ਬੀਤੇ ਦਿਨੀ ਹੋਈਆਂ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਜਿੱਤੇ ਹੋਏ ਉਮੀਦਵਾਰਾਂ ਦੇ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ। ਉੱਥੇ ਪਾਰਟੀ ਦੇ ਵੱਲੋਂ ਵੀ ਇਹਨਾਂ ਦਾ ਮਾਣ ਤਾਣ ਵਧਾਇਆ ਜਾ ਰਿਹਾ ਹੈ। ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਦੇ ਵੱਲੋਂ ਬਿਲਗਾ ਦੇ ਵਿੱਚ ਫਤਵਾ ਮਿਲਣ ਤੇ ਬਿਲਗਾ ਵਾਸੀਆਂ ਦਾ ਧੰਨਵਾਦ ਕੀਤਾ ਹੈ। ਉਹਨਾਂ ਕਿਹਾ ਕਿ ਜੋ ਪੰਜਾਬ ਦੇ ਮੁੱਖ ਮੰਤਰੀ bhagwant maan ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ ਸੁਪਨਾ ਦੇਖ ਰਹੇ ਨੇ, ਉਸ ਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਇਸ ਮੌਕੇ ਉਹਨਾਂ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਕੇਂਦਰ ਸਰਕਾਰ ਦੇ ਉੱਤੇ ਤਿੱਖੇ ਸ਼ਬਦੀ ਵਾਰ ਕੀਤੇ ਤੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਲੈ ਕੇ ਵੀ ਉਹਨਾਂ ਨੇ ਬਿਆਨ ਦਿੱਤਾ ਹੈ।
ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਬਿਲਗੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਫਤਵਾ ਮਿਲਿਆ। ਆਮ ਆਦਮੀ ਪਾਰਟੀ ਦੇ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਨੇ ਜਿਹੜਾ ਹੈਗਾ ਦਿਨ ਰਾਤ ਉੱਥੇ ਮਿਹਨਤ ਕੀਤੀ, ਜਿਸ ਦਾ ਜਿਹੜਾ ਇਹਨਾਂ ਨੂੰ ਫਲ ਵੀ ਮਿਲਿਆ। ਅੱਜ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਨਾਲ ਕੁਝ ਗੱਲਾਂ ਕਰਾਂਗੇ, ਕਿਉਂਕਿ ਲਗਾਤਾਰ ਜਿਹੜਾ ਹੈਗਾ ਵਾ ਨਸ਼ਿਆਂ ਦੀ ਗੱਲ ਕਰੀਏ, ਬਿਲਗੇ ਦੇ ਵਿੱਚ 40 ਜਿਹੜੀਆਂ ਮੌਤਾਂ ਹੋਈਆਂ ਸਨ ਪਹਿਲੇ ਪਹਿਲੇ ਸਮੇਂ ਦੇ ਵਿੱਚ, ਤੇ ਹੁਣ ਵੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਇੱਕ ਸੁਪਨਾ ਹੈਗਾ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ। ਮੈਡਮ, ਕਿਸ ਤਰ੍ਹਾਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਸਭ ਤੋਂ ਪਹਿਲਾਂ, ਔਰ ਬਿਲਗੇ ਦੀ ਇਲੈਕਸ਼ਨ ਦੀਆਂ ਮੇਰੇ ਵੱਲੋਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ, ਕਿਉਂਕਿ ਇੱਕ ਵੱਖਰਾ ਸਿਨੈਰੀਓ ਸੀ, ਇੱਕ ਵੱਖਰੇ ਤਰ੍ਹਾਂ ਦਾ ਗੱਠਜੋੜ ਜਿਹੜਾ ਆਮ ਆਦਮੀ ਪਾਰਟੀ ਦੇ ਖਿਲਾਫ ਲੜਿਆ ਔਰ ਵੱਖਰੇ ਤਰ੍ਹਾਂ ਦਾ ਇੱਕ ਇਤਿਹਾਸ ਰਚਿਆ ਗਿਆ ਆਮ ਆਦਮੀ ਪਾਰਟੀ ਦੇ ਖਿਲਾਫ, ਜਿਹੜੀਆਂ ਇਹ ਚੁੰਬਕ ਦੀ ਤਰ੍ਹਾਂ ਜਿਹੜੀਆਂ ਵਿਰੋਧੀ ਧਿਰਾਂ ਇੱਕ ਦੂਸਰੇ ਨੂੰ ਪਰੇ ਧੱਕਣ ਵਾਲੀਆਂ ਸੀਗੀਆਂ, ਇੱਕ ਦੂਸਰੇ ਵਾਸਤੇ ਹਮੇਸ਼ਾ ਲੜਨ ਮਰਦੀਆਂ, ਜਿਨ੍ਹਾਂ ਨੇ ਘਰਾਂ ਦੇ ਵਿੱਚ ਕੰਧਾਂ ਕਰਵਾ ਦਿੱਤੀਆਂ, ਜਿਨ੍ਹਾਂ ਨੇ ਭਾਈ ਤੋਂ ਭਾਈ ਜੁਦੇ ਕਰਵਾ ਦਿੱਤੇ, ਉਹ ਧਿਰਾਂ ਜਿਹੜੀਆਂ ਚਾਰ ਧਿਰਾਂ ਰਲ ਕੇ ਜਿਨ੍ਹਾਂ ਨੇ ਇਲੈਕਸ਼ਨ ਲੜੀ, ਅਕਾਲੀ, ਕਾਂਗਰਸੀ, ਬੀਐਸਪੀ, ਕਾਮਰੇਡ, ਸਭ ਨੇ ਰਲ ਕੇ ਆਮ ਆਦਮੀ ਪਾਰਟੀ ਦੇ ਖਿਲਾਫ ਇਲੈਕਸ਼ਨ ਲੜੀ। ਉਹਦੇ ਬਾਵਜੂਦ ਲੋਕਾਂ ਨੇ ਵੱਡਾ ਫਤਵਾ ਦੇ ਕੇ ਆਮ ਆਦਮੀ ਪਾਰਟੀ ਨੂੰ 8 ਸੀਟਾਂ ਨਾਲ ਨਿਵਾਜਿਆ। ਮੈਂ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ, ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਬਿਲਗੇ ਦੇ ਸੂਝਵਾਨ ਲੋਕਾਂ ਦਾ ਜਿਨ੍ਹਾਂ ਨੇ ਇਹ ਫੈਸਲਾ ਕੀਤਾ।
ਮੈਮ, ਜੇ ਗੱਲ ਕਰੀਏ ਬਿਲਗੇ ਦੇ ਲੋਕਾਂ ਨੇ ਤਾਂ ਫਤਵਾ ਦੇ ਦਿੱਤਾ, ਹੁਣ ਅਗਲੀ ਜਿਹੜੀ ਹੈਗੀ ਆ ਰਾਜਨੀਤੀ ਕੀ ਹੋਵੇਗੀ?
ਬਿਲਕੁਲ ਜੀ, ਇੱਕ ਤਾਂ ਇਹ ਆ ਕਿ ਵੀ ਮੈਨੂੰ ਰਣਨੀਤੀ ਰਾਜਨੀਤੀ ਮੇਰੀ ਬਹੁਤੀ ਕਦੀ ਸਮਝ 'ਚ ਪਈ ਨਹੀਂ। ਮੈਂ ਸਿਰਫ ਆਪਣੇ ਕੰਮ 'ਤੇ ਤਵੱਜੋ ਦਿੰਦੀ ਹਾਂ। ਮੈਂ ਸਾਰੇ ਹਲਕੇ ਨੂੰ ਆਪਣਾ ਘਰ ਸਮਝ ਕੇ ਚੱਲਦੀ ਹਾਂ। ਇੱਕ ਘਰ ਦੇ ਵਿੱਚ ਕਿਹੜੀਆਂ-ਕਿਹੜੀਆਂ ਜ਼ਰੂਰਤਾਂ ਹੁੰਦੀਆਂ, ਕਿਹੜੀਆਂ ਜ਼ਰੂਰਤਾਂ ਦੇ ਨਾਲ ਘਰ ਨੂੰ ਬਿਹਤਰ ਬਣਾਇਆ ਜਾ ਸਕਦਾ, ਕੀ ਕੀਤਾ ਜਾ ਸਕਦਾ, ਮੈਂ ਉਸੇ ਤਰ੍ਹਾਂ ਆਪਣੇ ਹਲਕੇ ਨੂੰ ਦੇਖਦੀ ਹਾਂ। ਇਸੇ ਤਰ੍ਹਾਂ ਬਿਲਗਾ, ਨਕੋਦਰ, ਨੂਰਮਹਿਲ ਸਾਰੇ ਪਿੰਡਾਂ ਨੂੰ ਵੀ ਇਸੇ ਤਰ੍ਹਾਂ ਦੇਖਦੀ ਹਾਂ। ਔਰ ਰਣਨੀਤੀ ਬਣਾਉਣ ਵਾਲੇ ਲੋਕ ਹੁੰਦੇ ਆ, ਰਣਨੀਤੀ ਲੋਕ ਤੈਅ ਕਰਦੇ ਆ ਕਿ ਵੀ ਕਿਹਨੂੰ ਵੋਟ ਪਾਉਣੀ, ਕਿਹਨੂੰ ਨਹੀਂ ਪਾਉਣੀ। ਇੱਥੇ ਰਣਨੀਤੀਆਂ ਧਰੀਆਂ ਧਰਾਈਆਂ ਰਹਿ ਜਾਂਦੀਆਂ। ਜਦੋਂ ਆ ਬਣਾਈ ਬਿਲਗੇ ਵਾਲਿਆਂ ਨੇ ਰਣਨੀਤੀ, ਧਰੀਆਂ ਧਰਾਈਆਂ ਰਹਿ ਜਾਂਦੀਆਂ ਜਦ ਲੋਕਾਂ ਦੇ ਜਿਹੜੇ ਰੋਹ ਦੇ ਅੱਗੇ। ਅਸੀਂ ਲੋਕਾਂ ਨੂੰ ਪਿਆਰ, ਸਤਿਕਾਰ, ਉਹਨਾਂ ਦੇ ਮੁੱਦੇ, ਉਹਨਾਂ ਦੇ ਕੰਮ, ਉਹਨਾਂ ਨੂੰ ਵੱਧ ਤੋਂ ਵੱਧ ਆਰਾਮ ਦੇ ਨਾਲ, ਬਿਨਾਂ ਕਰਪਸ਼ਨ ਤੋਂ, ਬਿਨਾਂ ਕਿਸੇ ਹੇਰਾਫੇਰੀ ਤੋਂ ਔਰ ਬਿਨਾਂ ਜਿਵੇਂ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਟੀਚਾ।
ਬਿਨਾਂ ਪੈਸੇ ਧੇਲੇ ਸਿਫਾਰਸ਼ਾਂ ਤੋਂ ਨੌਕਰੀਆਂ, ਅਸੀਂ ਸਭ ਉਹਨਾਂ ਤਰਜੀਹਾਂ ਤੇ ਕੰਮ ਕਰਦੇ ਹਾਂ, ਉਹਨਾਂ ਦੀ ਜੁੱਤੀ 'ਚ ਪੈਰ ਰੱਖਦੇ ਹਾਂ ਕਿ ਉਹ ਕਿਵੇਂ ਪੰਜਾਬ ਨੂੰ ਚਲਾ ਰਹੇ, ਅਸੀਂ ਉਸੇ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਹਾਂ।
ਬਿਲਗੇ ਦੀ ਗੱਲ ਕਰੀਏ, ਬਿਲਗਾ ਨਸ਼ੇ ਦਾ ਗੜ੍ਹ ਮੰਨਿਆ ਜਾਂਦਾ ਸੀ ਕਿਸੇ ਟਾਈਮ, 40 ਮੌਤਾਂ ਹੋਈਆਂ ਸਨ। ਹੁਣ ਜਿਹੜਾ ਹੈਗਾ ਵਾ ਲਗਾਤਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਇੱਕ ਸੁਪਨਾ ਹੈਗਾ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ। ਬਿਲਗੇ ਨੂੰ ਲੈ ਕੇ ਜਿਹੜਾ ਹੈਗਾ ਨਸ਼ੇ ਦੇ ਪ੍ਰਭਾਵ ਨੂੰ ਕਿਸ ਤਰ੍ਹਾਂ ਖਤਮ ਕੀਤਾ ਜਾਵੇਗਾ?
ਬਿਲਕੁਲ ਉਹਦੇ ਵਾਸਤੇ ਰਣਨੀਤੀ ਤਿਆਰ ਕੀਤੀ ਜਾਏਗੀ। ਇਹ ਨੇ ਕੰਮ ਰਣਨੀਤੀ ਤਿਆਰ ਕਰਨ ਵਾਲੇ। ਇਹਦੇ ਵਾਸਤੇ ਰਣਨੀਤੀ ਤਿਆਰ ਕੀਤੀ ਵੀ ਹੋਈ ਆ। ਪਿਛਲੇ 20-25 ਤਕਰੀਬਨ ਮਹੀਨੇ ਕੁ ਤੋਂ ਅਸੀਂ ਬੜੀ ਸ਼ਿੱਦਤ ਦੇ ਨਾਲ ਗਲੀ ਗਲੀ ਦੇ ਵਿੱਚ ਜਿੰਦਰੇ ਲਵਾਏ ਨੇ, ਕਿਉਂਕਿ ਸਰਗਨੇ ਖੁਦ ਨੇ ਉਸ ਨਗਰ ਦੇ ਮੋਹਰੀ ਲੋਕ ਜਿਹੜੇ ਨੇ, ਇਸ ਕਰਕੇ ਉਹਨਾਂ ਦੇ ਤੁਹਾਨੂੰ ਪਤਾ ਫਿਰ ਖੁੱਡਾਂ ਵੀ ਡੂੰਘੀਆਂ ਨੇ ਔਰ ਕਿੱਥੇ ਜਾ ਵੜਦੇ ਆ ਉਹ ਵੀ ਲੱਭਣੇ ਪੈਣਗੇ। ਔਰ ਮੇਰੇ ਹਲਕੇ ਦੇ ਵਿੱਚ ਜਿੱਥੇ ਜਿੱਥੇ ਕਿਤੇ ਵੀ ਨਸ਼ੇ ਦਾ ਪ੍ਰਕੋਪ ਸੀ, ਸਭ ਜਿੰਦੇ ਲੱਗੇ ਹੋਏ ਨੇ, ਸਭ ਦੇ ਤਾਲੇ ਲਗਵਾ ਕੇ ਘਰੋਂ ਭੱਜਣ ਤੇ ਮਜਬੂਰ ਕੀਤਾ ਹੋਇਆ ਉਹਨਾਂ ਨੂੰ। ਪਰ ਇਹ ਸਮਾਂ ਪਾ ਕੇ ਫਿਰ ਵਾਪਸ ਆਉਂਦੇ ਹੁੰਦੇ, ਇਸ ਕਰਕੇ ਇਹਨਾਂ ਨੂੰ ਰਣਨੀਤੀ ਦੇ ਤਹਿਤ ਤਿੱਤਰ ਬਿੱਤਰ ਕੀਤਾ ਜਾਊਗਾ ਜਾਂ ਫੜ ਕੇ ਜੇਲ੍ਹਾਂ ਦੇ ਵਿੱਚ ਦਿੱਤੇ ਜਾਣਗੇ, ਜਾਂ ਜਿਹੜੇ ਸਫੇਦ ਪੋਸ਼ ਨਸ਼ਾ ਵੇਚਦੇ ਆ ਉਹਨਾਂ ਨੂੰ ਸਾਹਮਣੇ ਲੈ ਕੇ ਆਂਦਾ ਜਾਏਗਾ। ਔਰ ਇਹ ਮਾਨ ਸਾਹਿਬ ਦਾ ਇਹ ਸੁਪਨਾ ਪੂਰਾ ਕਰਨ ਵਾਸਤੇ ਅਸੀਂ ਪੂਰੀ ਤਨਦੇਹੀ ਲਾਵਾਂਗੇ।
ਬਿਲਗੇ ਤੋਂ ਇਲਾਵਾ ਆਪਾਂ ਗੱਲ ਕਰੀਏ ਨਕੋਦਰ ਹਲਕੇ ਦੇ ਵਿੱਚ ਸ਼ੰਕਰ ਪਿੰਡ, ਸ਼ੰਕਰ ਪਿੰਡ ਦੇ ਵਿੱਚ ਹੋਰ ਲਾਗੇ ਛਾਗੇ ਕਈ ਪਿੰਡ ਹੈਗੇ ਨੇ ਜਿੱਥੋਂ ਕਿ ਨਸ਼ਾ ਕਾਫੀ ਜਿਹੜਾ ਹੈਗਾ ਮਾਤਰਾ ਦੇ ਵਿੱਚ ਪੁਲਿਸ ਨੇ ਫੜਿਆ ਵੀ ਹੈਗਾ। ਕੁਝ ਲੋਕ ਜਦੋਂ ਪੁਲਿਸ ਰੇਡ ਕਰਦੀ ਹੈਗੀ ਆ, ਲੋਕ ਲਗਾ ਕੇ ਘਰਾਂ ਨੂੰ ਫਰਾਰ ਹੋ ਜਾਂਦੇ ਨੇ, ਕਿਸ ਤਰ੍ਹਾਂ ਉਹਨਾਂ ਨੂੰ ਜਿਹੜਾ ਕਾਬੂ ਕੀਤਾ ਜਾਊਗਾ?
ਬਿਲਕੁਲ ਫਰਾਰ ਹੋਇਆਂ ਨੂੰ ਹੁਣ ਦੁਬਾਰਾ ਦਰਵਾਜ਼ੇ ਖੋਲ੍ਹਣ ਦਾ ਮੌਕਾ ਨਹੀਂ ਮਿਲਦਾ। ਸ਼ੰਕਰ, ਚੱਕ ਕਲਾਂ, ਬਜੂਆ, ਥਾਬਲਕੇ, ਇਹ ਚਾਰ ਕੁ ਪਿੰਡ ਜਿਹੜੇ ਨਾ ਨਸ਼ਾ ਵੇਚਣ ਦੇ ਵਿੱਚ ਲੋਕ ਇੱਥੇ ਮੋਹਰੀ ਨੇ, ਜਿਨ੍ਹਾਂ ਦੇ ਬਿਲਕੁਲ ਪੱਕੇ ਦਰਵਾਜ਼ੇ ਬੰਦ ਕਰਵਾ ਦਿੱਤੇ ਗਏ ਆ। ਉੱਥੇ ਨਸ਼ਾ ਬਿਲਕੁਲ ਲੋਕ ਹੁਣ ਮੈਂ ਚੱਕ ਕਲਾਂ ਗਈ ਸੀ, ਉਹਨਾਂ ਨੇ ਬੜੀ ਤਸੱਲੀ ਪ੍ਰਗਟਾਈ ਆ ਕਿ ਵੀ ਬਹੁਤ ਬੁਰਾ ਹਾਲ ਹੋ ਗਿਆ ਸੀ ਇੱਥੇ, ਹੁਣ ਸਭ ਕੁਝ ਠੀਕ ਠਾਕ ਆ। ਸ਼ੰਕਰ 'ਚ ਗਈ ਆ, ਉੱਥੇ ਠੀਕ ਠਾਕ ਆ। ਬਜੂਹਾ ਖੁਰਦ ਸਭ ਠੀਕ ਠਾਕ ਆ। ਸਾਡੇ ਥਾਬਲਕੇ ਦੇ ਵਿੱਚ ਠੀਕ ਠਾਕ ਆ, ਲੋਕਾਂ ਦੀ ਤਸੱਲੀ ਆ, ਮੈਂ ਜਾ ਕੇ ਆਪ ਚੈੱਕ ਕਰਕੇ ਆਈ ਹਾਂ। ਔਰ ਇਸੇ ਤਰ੍ਹਾਂ ਹੀ ਸਾਰਾ ਹੋਰ ਵੀ ਕਿਤੇ ਹੋਊਗਾ ਤਾਂ ਉਹਨੂੰ ਵੀ ਕਾਬੂ ਕੀਤਾ ਜਾਊਗਾ।
ਮੈਮ, ਗੱਲ ਕਰੀਏ ਅਕਾਲੀ ਦਲ ਦੀ, ਅਕਾਲੀ ਦਲ ਕਿਸੇ ਟਾਈਮ ਜਿਹੜਾ ਸ਼ਾਹਕੋਟ ਦੇ ਵਿੱਚ ਬੜਾ ਸਰਗਰਮ ਸੀਗਾ, ਉੱਥੇ ਦੇ ਮੰਤਰੀ ਵੀ ਰਹੇ ਅਜੀਤ ਸਿੰਘ ਘੁਆੜ। ਉਸ ਤੋਂ ਬਾਅਦ ਜਿਹੜਾ ਹੈਗਾ ਵਾ ਅੱਜ ਜੇ ਦੇਖਣ ਚ ਆ ਰਿਹਾ ਬਿਲਕੁਲ ਅਕਾਲੀ ਦਲ ਖਤਮ ਹੋ ਰਿਹਾ ਹੈਗਾ, ਉਹਨੂੰ ਕਿਸ ਤਰ੍ਹਾਂ ਦੇਖਦੇ ਆ?
ਅਕਾਲੀ ਦਲ ਖਤਮ ਹੋ ਚੁੱਕਾ, ਅਕਾਲੀ ਦਲ ਹਾਸ਼ੀਏ ਤੋਂ ਵੀ ਬਾਹਰ ਹੋ ਚੁੱਕਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਔਰ ਸਹਿਕਦੇ ਸਹਿਕਦੇ ਜਿਹੜੇ ਆ ਉਹ ਕੱਲਾ ਕੱਲਾ ਕਰਕੇ ਇਹਨਾਂ ਦੀਆਂ ਪਿਛਲੀਆਂ ਸਾਰੀਆਂ ਜਿੰਨੀਆਂ ਕੁ ਪਾਲਿਸੀਆਂ ਲਾ ਲਓ ਜਾਂ ਜਿੰਨੇ ਕੁ ਲੋਕ ਲਗਾ ਲਓ, ਜਿਹੋ ਜਿਹੋ ਜੈਸੇ ਸਾਰੇ ਇਕੱਲੇ ਇਕੱਲੇ ਸਹਿਕ ਸਹਿਕ ਕੇ ਦਮ ਤੋੜਦੇ ਨਜ਼ਰ ਆਉਂਦੇ ਆ। ਔਰ ਸ਼ਾਹਕੋਟ ਦੇ ਵਿੱਚ ਤਾਂ ਖਾਤਾ ਹੀ ਨਹੀਂ ਖੁੱਲ੍ਹਿਆ ਅਕਾਲੀ ਦਲ ਨੇ। ਔਰ ਇਹ ਬਹੁਤ ਵੱਡੀ ਮਤਲਬ ਗੱਲ ਹੈ, ਛੋਟੀ ਨਹੀਂ ਹੈ, ਬਹੁਤ ਵੱਡੀ ਗੱਲ ਹੈ ਕਿ ਮੌਜੂਦਾ ਜਿਹੜੇ ਅਕਾਲੀ ਦਲ ਨੇ ਲਗਾ ਕੇ ਰੱਖੇ ਹੋਏ ਆ ਬੰਦੇ, ਉਹ ਉਹਨਾਂ ਦੀ ਕੀ ਕਾਰਜਕਾਰੀ ਹੈ, ਕੀ ਉਹ ਗਿਵ ਅਪ ਕਰ ਚੁੱਕੇ ਆ, ਕਿ ਉਹ ਛੱਡ ਚੁੱਕੇ ਆ ਕਿ ਵੀ ਜੀ ਹੁਣ ਰਾਜਨੀਤੀ ਖਤਮ ਹੋ ਗਈ ਸਾਡੀ, ਐਂ ਲੱਗ ਰਿਹਾ, ਕਿਉਂਕਿ ਦੇ ਕਦੀ ਨਜ਼ਰ ਨਹੀਂ ਆਉਂਦੀ, ਕਿਤੇ ਜਾਂਦੇ ਨਹੀਂ, ਕਿਤੇ ਆਉਂਦੇ ਨਹੀਂ, ਔਰ ਇਲੈਕਸ਼ਨ ਦੇ ਵਿੱਚ ਵੀ ਕਿਸੇ ਨੇ ਸਰਗਰਮੀ ਨਾਲ ਹਿੱਸਾ ਨਹੀਂ ਲਿਆ। ਔਰ ਸਾਡੇ ਬਿਲਗੇ ਦੇ ਵਿੱਚ ਤਾਂ ਹੁਣ ਆਪਾਂ ਨਕੋਦਰ ਦੀ ਜੇ ਗੱਲ ਕਰੀਏ, ਨਕੋਦਰ 'ਚ ਤਾਂ ਅਕਾਲੀ ਦਲ ਹੈ ਹੀ ਨਹੀਂ। ਅਕਾਲੀ ਦਲ ਦੇ ਵਿੱਚ ਅਕਾਲੀ ਦਲ ਦੇ ਵਰਕਰ ਹੋ ਸਕਦੇ ਆ ਹਜੇ ਵੀ ਵਿਚਾਰੇ, ਕੋਈ ਆਸ ਦੀ ਕਿਰਨ ਉਹਨਾਂ ਦੇ ਵਿੱਚ ਜਗਦੀ ਹੋਵੇ, ਪਰ ਮੈਂ ਸਭ ਨੂੰ ਆਪਣੇ ਵੀਰ, ਭੈਣ, ਭਰਾ, ਬਜ਼ੁਰਗ ਸਮਝ ਕੇ ਸਭ ਨੂੰ ਮੈਂ ਉਹਨਾਂ ਨੂੰ ਨਾਲ ਲੈ ਕੇ ਚੱਲਦੀ ਹਾਂ। ਔਰ ਜਿਹੜੇ ਇੱਥੇ ਦੇ ਅਕਾਲੀ ਦਲ ਦੇ MLA ਰਹੇ ਨੇ, ਉਹ ਉਹਨਾਂ ਨੇ ਸੁਧਾਰ ਲਹਿਰ ਦਾ ਪੱਲਾ ਫੜ ਲਿਆ ਸੀ, ਕਿਉਂਕਿ ਬੰਦੇ ਦੀਆਂ ਮਹੱਤਵ ਆਕਾਂਕਸ਼ਾਵਾਂ ਜਿਹੜੀਆਂ ਨਾ, ਉਹ ਉਹਨੂੰ ਜੀਣ ਨਹੀਂ ਦਿੰਦੀਆਂ। ਔਰ ਮਹੱਤਵ ਆਕਾਂਕਸ਼ਾ ਉਹਨਾਂ ਦੀ ਪੰਜਾਬ ਦਾ ਪ੍ਰਧਾਨ ਬਣਨ ਦੀ ਜਿਹੜੀ ਆ, ਉਹਨੇ ਬਿਲਕੁਲ ਜ਼ਮੀਨਦੋਜ਼ ਕਰ ਦਿੱਤਾ ਇੱਥੇ ਦੇ MLA ਨੂੰ। ਔਰ ਸੁਧਾਰ ਲਹਿਰ ਦਾ ਭੋਗ ਪੈ ਗਿਆ, ਭੰਗ ਹੋ ਗਈ। ਔਰ ਅਕਾਲੀ ਦਲ ਨੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਸੀ, ਅਕਾਲੀ ਦਲ ਚੋਂ ਕੱਢ ਦਿੱਤਾ ਸੀ। ਹੁਣ ਸੁਧਾਰ ਲਹਿਰ ਖਤਮ ਹੋ ਗਈ, ਵਾਪਸ ਅਕਾਲੀ ਦਲ ਨੇ ਲੈਣਾ ਨਹੀਂ ਜਾਂ ਉਹਨਾਂ ਨੇ ਇਹਨੂੰ ਜੁਆਇਨ ਨਹੀਂ ਕਰਾਉਣਾ। ਹੁਣ ਤਾਂ ਅਕਾਲੀ ਦਲ ਦਾ ਤਾਂ ਵੈਸੇ ਹੀ ਕੁਛ ਨਹੀਂ ਹੈ ਨਕੋਦਰ ਦੇ ਵਿੱਚ, ਪੂਰੇ ਹਲਕੇ ਦੇ ਵਿੱਚ। ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਅਕਾਲੀ ਦਲ ਕਿਹਨੂੰ ਅਪੁਆਇੰਟ ਕਰਦਾ ਇੱਥੇ ਆਪਣਾ ਹਲਕਾ ਇੰਚਾਰਜ, ਗੁਰਪ੍ਰਤਾਪ ਨੂੰ ਕੋਈ ਵਾਪਸ ਲੈਂਦਾ ਵੀ ਆ ਕਿ ਨਹੀਂ ਲੈਂਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਤੇ ਬਾਕੀ ਸਭ ਮੈਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ, ਮੈਂ ਬਹੁਤਾ ਇਹਨਾਂ ਚੀਜ਼ਾਂ ਵਿੱਚ ਆਪਣਾ ਸਮਾਂ ਬਰਬਾਦ ਨਹੀਂ ਕਰਦੀ, ਧਿਆਨ ਨਹੀਂ ਦਿੰਦੀ। ਇਹਦੇ ਨਾਲੋਂ ਚੰਗਾ ਜਿਹੜੇ ਤੁਹਾਡੇ ਕੋਲ ਦੋ ਪਲ ਬਚਦੇ ਆ, ਉਹ ਆਪਣੇ ਬੱਚਿਆਂ ਨਾਲ ਬਿਤਾ ਲਓ, ਔਰ ਬਾਕੀ ਸਾਰਾ ਕੰਮ ਜਿਹੜਾ ਧਿਆਨ ਆਪਣੇ ਕੰਮ ਦੇ ਵਿੱਚ ਮੈਂ ਕਨਸੈਂਟਰੇਟ ਰੱਖਦੀ ਹਾਂ, ਮੈਂ ਬਹੁਤਾ ਨਹੀਂ ਧਿਆਨ ਦਿੰਦੀ ਇੱਧਰ ਉੱਧਰ।
2027 ਜਿਹੜਾ ਹੈਗਾ ਅਗਲਾ ਇਲੈਕਸ਼ਨ ਆਪਾਂ ਕਹਿ ਸਕਦੇ ਹਾਂ, ਉਹਨੂੰ ਕਿਸ ਤਰ੍ਹਾਂ ਦੇਖੋਗੇ?
ਮੇਰੀ ਰੋਜ਼ 2027 ਹੈ। ਮੈਨੂੰ ਨਹੀਂ ਫਰਕ ਪੈਂਦਾ ਕਿ 2027 ਮੇਰਾ ਟਾਰਗੇਟ ਕੋਈ ਅਸੀਂ ਮੋਰਲੀ ਇਲੈਕਸ਼ਨ ਦਾ ਟਾਰਗੇਟ ਰੱਖ ਕੇ ਨਹੀਂ ਚੱਲ ਰਹੇ। ਮੇਰਾ ਤਾਂ ਇਹ ਆ ਕਿ ਪਰਮਾਤਮਾ ਨੇ ਜਿੰਨੇ ਸਾਹ ਦਿੱਤੇ ਆ ਸਮਾਜ ਵਾਸਤੇ ਮੈਨੂੰ, ਕਿ ਮੈਨੂੰ ਸਮਾਜ ਵਾਸਤੇ ਤਾਂ ਅਸੀਂ ਹਮੇਸ਼ਾ ਹੀ ਸਮਰਪਿਤ ਰਹੇ ਹਾਂ। ਇਹ ਮੈਨੂੰ ਮਿੱਥ ਕੇ ਸਮਾਂ ਦਿੱਤਾ ਉਹਨਾਂ ਨੇ, ਮੈਨੂੰ ਮਿੱਥ ਕੇ ਇੱਕ ਅਹੁਦਾ ਦਿੱਤਾ, ਮੈਂ ਉਹਦਾ ਸਤਿਕਾਰ ਕਰਦੇ ਹੋਏ ਹਮੇਸ਼ਾ ਸਰਗਰਮ ਰਹਿੰਦੀ, ਦਿਨ ਰਾਤ ਸਰਗਰਮ ਰਹਿੰਦੀ ਹਾਂ। ਮੇਰਾ ਕੋਈ ਦਿਨ ਐਸਾ ਨਹੀਂ ਹੁੰਦਾ ਕਿ ਵੀ ਮੈਂ ਅੱਜ ਛੱਡ ਦੇਵਾਂ ਜੀ, ਚਲੋ ਜੀ ਅੱਜ ਮੈਂ ਆਪਣੇ ਪਰਿਵਾਰ ਨਾਲ ਟਾਈਮ ਸਪੈਂਡ ਕਰਾਂ ਤੇ ਮੈਂ ਕਿਤੇ ਨਾ ਜਾਵਾਂ, ਇਹ ਸੰਭਵ ਨਹੀਂ ਹੈ। ਕੱਲ੍ਹ ਇਲੈਕਸ਼ਨ ਸੀ, ਬੱਚਿਆਂ ਦੀ ਆਸ ਸੀ ਅੱਜ ਕਿ ਮੈਂ ਅੱਜ ਉਹਨਾਂ ਦੇ ਨਾਲ ਰਹੂੰਗੀ, ਪਰ ਮੈਂ ਚੱਲ ਰਹੀ ਹਾਂ ਕਿਉਂਕਿ ਜਿਹੜੇ ਕੁਛ ਕੈਂਡੀਡੇਟ ਸਾਡੇ ਨਹੀਂ ਸਫਲ ਹੋ ਸਕੇ, ਉਹਨਾਂ ਦੇ ਘਰਾਂ 'ਚ ਜਾਣਾ, ਉਹਨਾਂ ਨੂੰ ਹੌਸਲਾ ਦੇਣਾ, ਉਹਨਾਂ ਨੂੰ ਆਪਣੇ ਨਾਲ ਲੈ ਕੇ ਤੋਰਨਾ। ਕੁਛ ਹੋਰ ਹਲਕੇ ਦੇ ਵਿੱਚ ਕੋਈ ਜ਼ਰੂਰੀ ਕੰਮ ਨੇ ਜਿਹੜੇ, ਕੁਛ ਭੋਗ ਨੇ, ਕੁਛ ਕਿਸੇ ਦੇ ਅਫਸੋਸ ਹੋਏ ਨੇ, ਕੁਛ ਹੋਏ ਨੇ, ਔਰ ਚੱਲਦੇ ਰਹਿਣਾ ਮੈਂ ਆਪਣੀ ਜ਼ਿੰਦਗੀ ਦਾ ਮਕਸਦ ਬਣਾ ਕੇ ਰੱਖਿਆ। ਔਰ ਬਿਲਕੁਲ ਜਿਹਨੂੰ ਕਹਿ ਲਓ ਚੱਲਦੇ ਰਹਿਣ ਦਾ ਵੀ ਮਤਲਬ ਇਹ ਨਹੀਂ ਕਿ ਤੁਸੀਂ ਗੰਦੇ ਥਾਂ 'ਤੇ ਪੈਰ ਰੱਖ ਦਿਓ, ਤੁਸੀਂ ਗਾਰੇ ਦੇ ਵਿੱਚ ਗਰਕ ਜਾਓ, ਤੁਸੀਂ ਕਿਸੇ ਛੱਪੜ 'ਚ ਛਲਾਂਗ ਲਗਾ ਦਿਓ। ਔਰ ਚੱਲਦੇ ਰਹਿਣਾ ਵੀ ਮੈਂ ਇੱਕ ਸਾਫ਼ ਸੁਥਰੀ ਜ਼ਮੀਨ ਦੇ ਉੱਤੇ ਚੱਲਣਾ ਪਸੰਦ ਕਰਦੀ ਹਾਂ, ਜਿੱਥੋਂ ਧੂੜ, ਮਿੱਟੀ, ਚਿੱਕੜ ਮੇਰੇ ਕਿਰਦਾਰ 'ਤੇ ਨਾ ਪਵੇ।
ਮੈਮ, ਗੱਲ ਕਰੀਏ, ਇੱਕ ਮਸਲਾ ਹੈਗਾ ਜਗਜੀਤ ਸਿੰਘ ਡੱਲੇਵਾਲ ਦਾ। ਜਗਜੀਤ ਸਿੰਘ ਡੱਲੇਵਾਲ ਜੀ ਨੂੰ ਕਾਫੀ ਸਮੇਂ ਤੋਂ ਹੋ ਗਿਆ ਉਹਨਾਂ ਨੂੰ ਮਰਨ ਵਰਤ ਰੱਖ ਕੇ ਬੈਠੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, MSP ਨੂੰ ਲੈ ਕੇ। ਤੁਸੀਂ ਉਸ ਮਾਮਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਕੇਂਦਰ ਸਰਕਾਰ ਲਈ, ਬੀਜੇਪੀ ਲਈ ਇਹ ਇੱਕ ਉਹ ਆਪਣੇ ਵਾਸਤੇ ਇੱਕ ਖੂਹ ਪੱਟ ਰਹੇ ਆ ਔਰ ਉਹਦੀ ਗਹਿਰਾਈ ਦਾ ਜਿਹਦੀ ਗਹਿਰਾਈ ਦਾ ਪੱਟੀ ਜਾ ਰਹੇ ਆ, ਜਿਹਦੀ ਗਹਿਰਾਈ ਦਾ ਉਹਨਾਂ ਨੂੰ ਅੰਦਾਜ਼ਾ ਹੀ ਨਹੀਂ ਹੈ ਕਿ ਲੋਕ ਜ਼ਮੀਨਦੋਜ਼ ਕਰ ਦੇਣਗੇ ਉਸ ਖੂਹ ਦੇ ਵਿੱਚ ਇਹਨਾਂ ਨੂੰ, ਉਹ ਗਰਕਣਗੇ ਇਹ ਕਿ ਜਿਨ੍ਹਾਂ ਨੂੰ ਇੱਕ ਜ਼ਿੰਦਗੀ, ਉਹ ਇੱਕ ਜ਼ਿੰਦਗੀ ਨਹੀਂ ਹੈ, ਉਹ ਪੰਜਾਬ ਦੇ 3.25 ਕਰੋੜ ਲੋਕਾਂ ਦਾ ਸਾਹ ਆ ਉਹ ਜਿਹੜਾ ਇਸ ਵੇਲੇ ਡੱਲੇਵਾਲ ਸਾਹਿਬ ਉੱਥੇ ਇੰਨੇ ਦਿਨਾਂ ਦੀ ਭੁੱਖ ਹੜਤਾਲ ਤੋਂ ਬਾਅਦ ਸਹਿਕਦੇ ਨੇ, ਉਹ ਪੰਜਾਬ ਸਾਹ ਲੈ ਰਿਹਾ ਉੱਥੇ ਜਿੰਨੇ ਦਿਨ ਲੈ ਰਿਹਾ। ਔਰ ਇਹ ਬਹੁਤ ਮਹਿੰਗਾ ਪੈਣ ਵਾਲਾ ਬੀਜੇਪੀ ਨੂੰ ਕਿ ਵੀ ਇੱਕ ਇਨਸਾਨਾਂ ਦੀ ਜ਼ਿੰਦਗੀ ਤੋਂ ਵੀ ਬਹੁਤ ਕੁਛ ਉੱਤੇ ਹੋ ਗਿਆ। ਸਾਡੇ ਮਾਨਯੋਗ ਐਮਪੀ ਸਾਹਿਬ ਸਰਦਾਰ ਹਰਮੀਤ ਸਿੰਘ ਮੀਤ ਹੇਅਰ ਨੇ ਜਿਵੇਂ ਹੀ ਉੱਥੇ ਸੈਸ਼ਨ ਦੇ ਵਿੱਚ ਬੋਲਿਆ ਕਿ ਵੀ 12 ਲੱਖ ਕਰੋੜ ਰੁਪਈਆ ਧਨਾਢਾਂ ਦਾ ਮਾਫ ਕਰ ਦਿੱਤਾ ਸੈਂਟਰ ਸਰਕਾਰ ਨੇ। ਉਹ ਲੋਕ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਉਹ ਆਪਣੀਆਂ ਜ਼ਿੰਦਗੀਆਂ ਵਧੀਆ ਵਧੀਆ ਜਿਉਂਦੇ ਵੀ ਨੇ ਔਰ ਉਹਨਾਂ ਨੇ ਟੇਕਣਾ ਲਾ ਕੇ ਪੈਸਿਆਂ ਦੀਆਂ ਜਿਹੜੇ ਲੋਕ ਰੱਖਦੇ ਨੇ, ਜਿਹਨਾਂ ਦੇ ਕਮਰੇ ਭਰੇ ਹੋਏ ਨੇ ਪੈਸਿਆਂ ਦੇ ਨਾਲ, ਉਹਨਾਂ ਦਾ 12 ਲੱਖ ਕਰੋੜ ਰੁਪਈਆ ਮਾਫ ਕਰ ਦਿੱਤਾ। ਔਰ ਕਿਸਾਨ ਕੀ ਮੰਗਦੇ ਨੇ? ਸਿਰਫ 18 ਲੱਖ ਕਰੋੜ ਰੁਪਈਆ। ਜੇ ਉਹਨਾਂ ਵਾਸਤੇ 12 ਲੱਖ ਕਰੋੜ ਰੁਪਈਆ ਹੈਗਾ ਤੇ ਫਿਰ ਕਿਸਾਨ ਜਿਹੜਾ ਇਸ ਦੇਸ਼ ਦੇ ਲੋਕਾਂ ਦਾ ਢਿੱਡ ਭਰਦਾ, ਫਿਰ ਉਹਦੇ ਲਈ ਵੀ ਹੋਣਾ ਚਾਹੀਦਾ। ਜਾਂ ਤਾਂ ਉਹਨਾਂ ਨੂੰ ਮਾਫ ਕਰੋ, ਫਿਰ ਜਾਂ ਤਾਂ ਸਾਰਿਆਂ ਨੂੰ ਬਰਾਬਰ ਰੱਖੋ। ਤੁਸੀਂ ਜਿਹੜੇ ਜਿਸ ਕਿਸਾਨਾਂ ਦੇ ਉੱਤੇ ਸਾਰੇ ਦੇਸ਼ ਦੀ ਅਰਥ ਵਿਵਸਥਾ, ਖੇਤੀ ਦੇ, ਸਾਡਾ ਖੇਤੀ ਪ੍ਰਧਾਨ ਦੇਸ਼ ਆ, ਖੇਤੀ ਪ੍ਰਧਾਨ ਸੂਬਾ, ਇਹਦੀ ਅਰਥ ਵਿਵਸਥਾ ਜਿਹੜੀ ਆ ਨਾ ਉਹ ਖੇਤੀ ਤੇ ਟਿਕੀ। ਅਰਥ ਵਿਵਸਥਾ ਧਰਤੀ ਦਾ ਫਿਕਰ ਨਹੀਂ ਕੀਤਾ, ਧਰਤੀ ਤੇ ਚੱਲਣ ਵਾਲੇ ਕੀੜੇ ਮਕੌੜਿਆਂ ਦਾ ਫਿਕਰ ਕਰ ਲਿਆ। ਧਰਤੀ ਦਾ ਫਿਕਰ ਨਹੀਂ ਕੀਤਾ, ਉਹਦੇ ਕੀੜੇ ਮਕੌੜਿਆਂ ਦਾ ਫਿਕਰ ਕਰ ਲਿਆ। ਇਹ ਧਰਤੀ ਆ, ਜਿਹੜਾ ਕਿਸਾਨ ਆ ਇਸ ਦੇਸ਼ ਦਾ, ਉਹ ਧਰਤੀ ਆ, ਇਹਨੂੰ ਦੁੱਖ ਦਿਓਗੇ ਤਾਂ ਜ਼ਹਿਰ ਉਗਲੂਗੀ, ਜੇ ਇਹਨੂੰ ਤੁਸੀਂ ਪਿਆਰ ਸਤਿਕਾਰ ਦੇ ਨਾਲ ਸਿੰਜੋਗੇ ਤਾਂ ਇਹ ਪੂਰੇ ਦੇਸ਼ ਦੀ ਫਿਜ਼ਾ ਜਿਹੜੀ ਉਹਨੂੰ ਮਹਿਕਾ ਵੀ ਸਕਦੀ ਹੈ। ਬਹੁਤ ਵੱਡਾ ਨੁਕਸਾਨ ਹੋਏਗਾ। ਸਾਰਾ ਪੰਜਾਬ ਜਿਹੜਾ ਉਹ ਡੱਲੇਵਾਲ ਸਾਹਿਬ ਦੇ ਨਾਲ ਆ ਔਰ ਸਾਨੂੰ ਬਹੁਤ ਚਿੰਤਾ ਇਸ ਗੱਲ ਦੀ, ਗਹਿਰੀ ਚਿੰਤਾ ਆ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਕਿਹੋ ਜਿਹਾ ਹੋਏਗਾ। ਕਿਉਂ ਨਹੀਂ ਸੈਂਟਰ ਗਵਰਨਮੈਂਟ ਇਹਦੇ ਵੱਲ ਧਿਆਨ ਦੇ ਰਹੀ? ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਹਦਾਇਤ ਕੀਤੀ ਆ ਕਿ ਹਸਪੀਟਲ ਲੈ ਕੇ ਜਾਇਆ ਜਾਵੇ, ਪਰ ਮੈਨੂੰ ਲੱਗਦਾ ਉਹਨਾਂ ਨੂੰ ਹਦਾਇਤ ਕਰ ਦੇਣੀ ਚਾਹੀਦੀ ਆ ਕਿ ਵੀ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ।
ਮੈਮ, ਇੱਕ ਪਾਸੇ ਜਿਹੜਾ ਹੈਗਾ ਕਿਸਾਨ ਜਿਹੜੇ ਹੈਗੇ ਆ ਸੰਘਰਸ਼ ਤੇ ਬੈਠੇ ਨੇ, ਇੱਕ ਰਵਨੀਤ ਬਿੱਟੂ ਜੀ ਜਿਹੜੇ ਨੇ ਐਮਪੀ ਨੇ, ਉਹਨਾਂ ਵੱਲੋਂ ਇੱਕ ਕੇਂਦਰ ਦੇ ਵਿੱਚ ਕਿਹਾ ਜਾ ਰਿਹਾ ਕਿ ਜਿਹੜਾ ਪੰਜਾਬ ਦੇ ਵਿੱਚ 2027 ਦੇ ਵਿੱਚ ਬੀਜੇਪੀ ਦੀ ਸਰਕਾਰ ਆਊਗੀ ਤੇ ਉਹ ਮੁੱਖ ਮੰਤਰੀ ਹੋਣਗੇ। ਉਸ ਮਾਮਲੇ ਨੂੰ ਕਿਸ ਤਰ੍ਹਾਂ ਦੇਖਦੇ ਆ?
ਰਵਨੀਤ ਬਿੱਟੂ ਕੀ ਗੱਲ ਹੀ ਨਹੀਂ ਕਰਨ ਵਾਲੀ ਉਹਦੀ ਬਣਦੀ। ਇੱਕ ਬਾਰਕਿੰਗ ਡੌਗ ਰੱਖਿਆ ਹੋਇਆ ਬੀਜੇਪੀ ਨੇ। ਉਹਨਾਂ ਨੂੰ ਇਹੋ ਜਿਹਾ ਹੀ ਬੰਦਾ ਚਾਹੀਦਾ ਹੁੰਦਾ ਜਿਹਦਾ ਨਾ ਕੋਈ ਸਿਰ, ਨਾ ਕੋਈ ਮੂੰਹ, ਨਾ ਕੋਈ ਪੈਰ, ਨਾ ਕੋਈ ਕੀ ਗੱਲ ਕਰਦਾ, ਕੀ ਨਹੀਂ ਕਰਦਾ, ਕਿ ਉਹਦੀ ਕਿਸ ਗੱਲ ਦੇ ਨਾਲ ਦੁਨੀਆ ਕਿਹੜੀ ਦੁਨੀਆ ਹਰਟ ਹੁੰਦੀ ਆ। ਉਹ ਤਾਂ ਉਹਨਾਂ ਨੇ ਬਾਰਕਿੰਗ ਡੌਗ ਰੱਖਿਆ ਹੋਇਆ, ਉਹਦਾ ਮਕਸਦ ਇੰਨਾ ਹੀ ਆ ਬਸ, ਉਹ ਆਪਣਾ ਪੂਰਾ ਕਰੀ ਜਾਂਦਾ, ਲੋਕਾਂ ਤੇ ਉਹਦਾ ਕੋਈ ਅਸਰ ਨਹੀਂ।
ਇਹ ਸਨ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ, ਜਿਨ੍ਹਾਂ ਵੱਲੋਂ ਬਿਲਗੇ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੂੰ ਫਤਵਾ ਮਿਲਣ ਤੋਂ ਬਾਅਦ ਵਿਸ਼ੇਸ਼ ਗੱਲਬਾਤ ਕੀਤੀ ਗਈ। ਕੈਮਰਾ ਪਰਸਨ ਨਾਲ ਪਨੀਤ ਅਰੋੜਾ, ਨਕੋਦਰ।